ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਪਹਿਲਾ ਸੂਟ ਦੇਖੋ, ਬਹੁਤ ਪਿਆਰਾ ਜਿਹਾ ਸੂਟ ਹੈ, ਵਾਈਨ ਕਲਰ ਦੇ ਵਿੱਚ ਹੈ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈਗਾ, ਕੈਮਰਿਕ ਕਾਟਨ ਦੇ ਵਿੱਚ। ਤੇ ਕੀ ਲਿਖਿਆ ਹੋਇਆ ਕਿ ਸਮਰ ਬਰੀਜ਼। ਚਲੋ ਲਓ ਜੀ, ਬਹੁਤ ਪਿਆਰਾ ਸੂਟ ਹੈ, ਵਾਈਨ ਜਿਹਾ ਕਲਰ ਹੈਗਾ, ਵਾਈਨ ਮੈਰੂਨ ਜਿਹਾ ਕਲਰ ਹੈਗਾ ਤੇ ਇਹਦੇ ਤੇ ਨਾ ਦੋ ਲੇਸਸ ਆ ਆ ਰਹੀਆਂ ਨੇ ਉੱਪਰੋਂ, ਠੀਕ ਹੈ ਜੀ। ਤੇ ਦੋ ਲੇਸਸ ਇਨਸਰਟ ਕਰੀਆਂ ਹੋਈਆਂ ਨੇ ਘੇਰੇ ਤੇ ਔਰ ਨਾਲ ਔਰਗੈਂਜ਼ਾ ਦੀ ਇੱਕ ਇਹ ਵਾਲੀ ਲੇਸ ਵੀ ਮਿਲੂਗੀ ਤੁਹਾਨੂੰ ਨੀਚੇ, ਕਟ ਵਰਕ ਦੀ ਲੇਸ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਘੇਰਾ ਨਾਪ ਦਿੰਨੀ ਹੈ ਕਿੰਨਾ ਹੋਊਗਾ। ਘੇਰਾ ਬਣੂਗਾ ਜੀ ਇਹਦਾ, ਲਓ ਜੀ, 6.75 ਘੇਰਾ ਹੈਗਾ। ਇੰਨਾ ਤੁਹਾਡਾ ਰਹਿ ਜਾਊਗਾ ਘੇਰਾ, 27 ਤੱਕ ਵੀ ਜਾਊਗਾ ਜੇ ਤੁਸੀਂ ਸਾਈਡਾਂ ਤੇ ਤੁਸੀਂ ਸਲਿਟਸ ਤੇ ਲੇਸ ਲਾ ਲਓਗੇ ਕੋਈ ਬਰੀਕ ਜਿਹੀ, ਠੀਕ ਹੈ ਜੀ। ਤੇ ਇਹ ਮਿਲੂਗਾ ਜੀ 5 ਮੀਟਰ ਦੇ ਵਿੱਚ, ਇਸ ਤਰ੍ਹਾਂ ਰਨਿੰਗ ਦੇ ਵਿੱਚ ਸੂਟ, ਲੇਸਸ ਲੱਗੀਆਂ ਹੋਈਆਂ ਨੇ, ਕੋਈ ਖਰਚ ਨਹੀਂ ਹੈਗਾ ਤੁਹਾਡਾ ਲੇਸਸ ਦੇ ਉੱਪਰ। ਤੇ ਨਾਲ ਮਿਲੂਗਾ ਇਹ ਪਿਓਰ ਦਾ ਦੁਪੱਟਾ। ਦੁਪੱਟਾ ਲਗਭਗ 2.5 ਹੈ, 240 ਪੱਕਾ ਮਿਲੂਗਾ ਦੁਪੱਟਾ ਤੁਹਾਨੂੰ। ਵਧੀਆ ਵੱਡਾ ਸਾਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ, ਚੌੜਾਈ ਵੀ ਪੂਰੀ ਹੈ, ਲੰਬਾਈ ਵੀ ਪੂਰੀ ਹੈ। ਲਓ, ਚੌੜਾ ਵੀ ਬਹੁਤ ਹੈ ਦੁਪੱਟਾ, ਠੀਕ ਹੈ ਜੀ। ਤੇ ਪ੍ਰਿੰਟ ਦੇਖ ਲਓ ਦੁਪੱਟੇ ਦਾ, ਬਹੁਤ ਸੋਹਣਾ ਪ੍ਰਿੰਟ ਹੈ। ਤੇ ਇਹ ਲੱਗੀ ਹੋਈ ਹੈ ਜੀ ਇਹਦੇ ਤੇ ਫੋਰ ਸਾਈਡ ਲੇਸ, ਠੀਕ ਹੈ। ਹੁਣ ਮੈਂ ਤੁਹਾਨੂੰ ਡਬਲ ਕਰਕੇ ਦਿਖਾ ਦਿੰਨੀ ਆ, ਕਹਿਰੇ 'ਚ ਪ੍ਰਿੰਟ ਨਹੀਂ ਆਉਂਦਾ। ਆ ਲਓ, ਇਹ ਵਾਲਾ ਪ੍ਰਿੰਟ ਹੈ ਦੁਪੱਟੇ ਦਾ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ। ਤੇ ਪ੍ਰਾਈਸ ਹੈਗੀ ਆ, ਪਹਿਲਾਂ ਇਹ 1575 ਦੇ ਵਿੱਚ ਦਿੱਤਾ ਸੀ, ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ 1375 ਦੇ ਵਿੱਚ, 200 ਦਾ ਡਿਸਕਾਊਂਟ। ਲਓ ਜੀ, ਨੈਕਸਟ ਦੇਖੋ। ਇਹ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਦੇਖ ਚੁੱਕੇ ਹੋ, ਪਰ ਮੇਰੇ ਤੋਂ ਇਹ ਪੁਆਇੰਟ ਤੋਂ ਰਹਿ ਗਿਆ ਕੱਲ੍ਹ। ਲਓ ਜੀ, ਇਹ ਹੈਗਾ ਰੈੱਡ ਵੀ ਨਹੀਂ ਕਹਿ ਸਕਦੇ, ਮੈਰੂਨ ਵੀ ਨਹੀਂ ਕਹਿ ਸਕਦੇ ਇਹਨੂੰ। ਮੈਰੂਨ ਵਾਲੀ ਟੋਨ ਨੂੰ ਰੈੱਡਿਸ਼ ਮਹਿਰੂਨ ਹੈ। ਲਓ, ਬਹੁਤ ਪਿਆਰੀ ਜਿਹੀ ਉੱਪਰ ਪੱਟੀ ਲੱਗੀ ਹੋਈ ਹੈ, ਮਿਰਰ ਵਰਕ ਹੋਇਆ ਹੋਇਆ ਉਹਦੇ ਉੱਪਰ ਪੱਟੀ ਦੇ, ਔਰ ਨਾਲ ਨਾਲ ਤੁਹਾਨੂੰ ਇਹ ਵਾਲਾ ਵਰਕ ਵੀ ਮਿਲੂਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ।
ਰੰਗ ਮੈਨੂੰ ਸਹੀ ਹੈ।
ਸਹੀ ਹੈ, ਹਾਂ, ਕਲਰ ਲਗਭਗ ਸਹੀ ਹੈ। ਤੇ ਇਹ ਮਿਲੂਗੀ ਸਲਵਾਰ ਤੁਹਾਨੂੰ ਬਲੈਕ ਕਲਰ ਦੇ ਵਿੱਚ 2.5 ਮੀਟਰ ਦੀ, ਤੇ ਨਾਲ ਮਿਲੂਗਾ ਜੀ ਮਸਲੀਨ ਦਾ ਦੁਪੱਟਾ।
ਆ ਲਓ ਜੀ, ਪੈਚ ਲੱਗੇ ਹੋਏ ਨੇ। ਬਲੈਕ ਕਲਰ ਦਾ ਜਿਹੜਾ ਦਿਖ ਰਿਹਾ ਉਹ ਪੈਚ ਹੈ, ਬਾਕੀ ਸਾਰੀ ਬਲੌਕ ਪੇਂਟਿੰਗ ਹੈ। ਦੁਪੱਟਾ ਹੋਊਗਾ 2.25 ਮੀਟਰ, ਫੋਰ ਸਾਈਡ ਲੇਸ ਲੱਗੀ ਹੋਊਗੀ। ਠੀਕ ਹੈ ਜੀ। ਪਹਿਲਾਂ ਇਹ ਤੁਹਾਨੂੰ ਦਿੱਤਾ ਸੀ ਅਸੀਂ 1275 ਦਾ ਤੇ ਅੱਜ ਤੁਹਾਨੂੰ ਮਿਲ ਰਿਹਾ 1025 ਦਾ ਡਿਸਕਾਊਂਟ ਤੇ। ਨੈਕਸਟ ਦੇਖੋ। ਲਓ ਜੀ, ਹੁਣ ਮੈਂ ਤੁਹਾਨੂੰ ਨਾ ਸ਼ਿਮਰ ਦੇ ਵਿੱਚ ਸੂਟ ਦਿਖਾ ਰਹੀ ਹਾਂ। ਸ਼ਿਮਰ ਮਸਲੀਨ, ਬਹੁਤ ਸੋਹਣਾ ਸੂਟ ਹੈ। ਆ ਲਓ, ਕਲਰ ਵੀ ਬਹੁਤ ਪਿਆਰਾ ਹੈ, ਮਿੱਠਾ ਮਿੱਠਾ ਜਿਹਾ ਕਲਰ ਹੈਗਾ, ਜਿਹੜਾ ਮਰਜ਼ੀ ਪਾ ਲੇ ਇਹਨੂੰ, ਨਿਆਣਾ ਸਿਆਣਾ, ਸਿਆਣਿਆਂ ਲਈ ਤਾਂ ਇਹ ਜ਼ਿਆਦਾ ਹੀ ਵਧੀਆ ਹੈਗਾ। ਸਾਰੇ ਦੇ ਵਿੱਚ ਤੁਹਾਨੂੰ ਸ਼ਿਮਰ ਦਾ ਟੱਚ ਦਿਖਦਾ ਹੋਊਗਾ। ਦਿਖਾ ਦੇ ਬੀਬੀ ਨੇੜੇ ਕਰਕੇ। ਆ ਦੇਖੋ, ਸਾਰੇ ਦੇ ਵਿੱਚ, ਪੂਰੇ ਸੂਟ ਦੇ ਵਿੱਚ ਤੁਹਾਨੂੰ ਸ਼ਿਮਰ ਦਾ ਟੱਚ ਮਿਲਦਾ ਹੈ। ਸ਼ਿਮਰ ਮਸਲੀਨ ਹੈਗਾ ਤੇ ਨੈਗੇਟਿਵ ਪ੍ਰਿੰਟਿੰਗ ਵੀ ਹੈਗੀ ਆ, ਵਿੱਚ ਪੈਨਲ ਬਣਿਆ ਹੋਇਆ।
ਆਹ ਕਢਾਈ ਹੈ।
ਦੋਨਾਂ ਦੇ ਉੱਪਰ ਆਹ ਵਾਲਾ ਵਰਕ ਮਿਲੂਗਾ ਤੇ ਇਹ ਹੈਗਾ ਜੀ ਸਾਰਾ ਬਾਰਡਰ ਪ੍ਰਿੰਟਡ। ਠੀਕ ਹੈ ਜੀ। ਤੇ ਬੈਕ ਸਾਈਡ ਦਿਖਾਉਣੀ ਆ ਮੈਂ ਤੁਹਾਨੂੰ। ਇਹ ਵਾਲੀ ਇਹਦੀ ਬੈਕ ਸਾਈਡ ਰਹੂਗੀ ਸ਼ਰਟ ਦੀ ਪ੍ਰਿੰਟਡ। ਠੀਕ ਹੈ ਜੀ। ਤੇ ਸਲਵਾਰ ਦੇਖ ਲਓ, ਸਲਵਾਰ ਹੈਗੀ ਆ ਇਹ ਵਾਲੀ ਨੈਗੇਟਿਵ ਪ੍ਰਿੰਟ ਦੀ। ਸ਼ਿਮਰ ਦੇ ਵਿੱਚ ਹੀ ਸਲਵਾਰ ਰਹੂਗੀ, ਸ਼ਿਮਰ ਮਸਲੀਨ 'ਚ। ਸ਼ਿਮਰ ਮਸਲੀਨ ਦੇ ਵਿੱਚ ਹੀ ਤੁਹਾਨੂੰ ਸ਼ਰਟ ਮਿਲੂਗਾ। ਚੁਭਣ ਵਾਲਾ ਬਿਲਕੁਲ ਨਹੀਂ ਹੈਗਾ ਇਹ, ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਕੇ ਇਹਨੂੰ ਪਾ ਸਕਦੇ ਹੋ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਲਓ, ਇਹ ਮਿਲੂਗਾ ਜੀ ਮਸਲੀਨ ਦੇ ਵਿੱਚ ਹੀ ਦੁਪੱਟਾ, ਕਾਟਨ ਮਸਲੀਨ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟਾ ਵੀ ਬਹੁਤ ਸੋਹਣਾ ਹੈ। ਹਾਂ, ਬਹੁਤ ਪਿਆਰਾ ਜਿਹਾ ਪ੍ਰਿੰਟ ਤੇ ਪਿਆਰਾ ਜਿਹਾ ਕਲਰ। ਦੁਪੱਟੇ 2.25 ਪਲੱਸ। ਠੀਕ ਹੈ ਜੀ। ਤੇ ਪ੍ਰਾਈਸ ਪਹਿਲਾਂ 1450 ਦਾ ਸੀ, ਅੱਜ 200 ਦੇ ਡਿਸਕਾਊਂਟ ਤੇ 1250 ਦਾ ਮਿਲ ਰਿਹਾ। ਸ਼ਿਪਿੰਗ ਕੋਈ ਨਹੀਂ ਹੈਗੀ। ਨੈਕਸਟ ਦੇਖੋ, ਇਹਦਾ ਹੀ ਕਲਰ ਹੈ।
ਤੁਹਾਡੀਆਂ ਰੱਖੜੀਆਂ ਦੇ, ਰੱਖੜੀਆਂ ਦੇ ਡਿਸਕਾਊਂਟ ਲਾਇਆ।
ਲਓ ਜੀ, ਰੱਖੜੀਆਂ ਦਾ ਡਿਸਕਾਊਂਟ ਹੈ ਬੀਬੀ ਕਹਿੰਦੀ। ਇਹ ਬੀਬੀ ਵੱਲੋਂ ਤੁਹਾਨੂੰ ਰੱਖੜੀਆਂ ਦਾ ਡਿਸਕਾਊਂਟ ਹੈ। ਆ ਲਓ, ਇਹ ਵਾਲਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈਗਾ ਇਹ। ਤੇ ਬੈਕ ਸਾਈਡ ਤੇ ਇਹ ਵਾਲਾ ਪ੍ਰਿੰਟ ਰਹੂਗਾ ਤੇ ਸਲਵਾਰ ਹੈਗੀ ਹੈ ਇਦਾਂ ਦੀ ਨੈਗੇਟਿਵ ਪ੍ਰਿੰਟ ਦੀ। ਠੀਕ ਹੈ, ਸ਼ਿਮਰ ਮਸਲੀਨ ਦੇ ਵਿੱਚ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ। ਤੇ ਦੁਪੱਟਾ ਮੈਂ ਤੁਹਾਨੂੰ ਦਿਖਾਉਣੀ ਆ ਖੋਲ੍ਹ ਕੇ।
ਰੰਗ ਬਹੁਤ ਸੋਹਣਾ।
ਬਹੁਤ ਪਿਆਰੇ ਦੁਪੱਟੇ ਆ, ਸਿਰ ਤੇ ਟਿਕਣ ਵਾਲੇ ਦੁਪੱਟੇ ਆ, ਕਿਉਂਕਿ ਮੈਂ ਇਦਾਂ ਦਾ ਸੂਟ ਬਣਾ ਚੁੱਕੀ ਹਾਂ ਇਹਦੇ ਵਿੱਚੋਂ ਇੱਕ। ਆਹ ਲਓ, ਕਾਫੀ ਸੋਹਣਾ ਸੂਟ ਹੈ। ਲਓ, ਖੁੱਲੇ ਡੁੱਲੇ ਦੁਪੱਟੇ, ਲਗਭਗ 2.5 ਹੈ, 2.5 ਤੋਂ ਥੋੜਾ ਬਹੁਤਾ ਘੱਟ ਹੋ ਸਕਦਾ। 1250 ਦੇ ਵਿੱਚ ਮਿਲ ਰਿਹਾ ਇਹ ਸੂਟ ਅੱਜ ਤੁਹਾਨੂੰ 200 ਦੇ ਡਿਸਕਾਊਂਟ ਤੇ। ਆਹ ਵੀ ਬਹੁਤ ਸੋਹਣਾ ਜਿਹਾ ਕਲਰ ਹੈ।
ਰੰਗ ਸਾਰੇ ਸੋਹਣੇ।
ਸਾਰੇ ਕਲਰ ਬਹੁਤ ਸੋਹਣੇ ਆ। ਆਹ ਲਓ ਜੀ, ਇਹ ਵਾਲਾ ਕਲਰ ਹੈ। ਠੀਕ ਹੈ, ਬਹੁਤ ਪਿਆਰਾ ਸੂਟ ਹੈ। ਤੇ ਇਹ ਮਿਲੂਗਾ ਨਾਲ ਇਹਦੇ ਦੁਪੱਟਾ। ਸਾਰਾ ਖੋਲ੍ਹਣ ਦੀ ਮੈਨੂੰ ਲੱਗਦਾ ਹੁਣ ਆਪਾਂ ਨੂੰ ਲੋੜ ਨਹੀਂ, ਦੇਖ ਚੁੱਕੇ ਹੋ ਤੁਸੀਂ, ਡਿਜ਼ਾਈਨਿੰਗ ਸੇਮ ਹੀ ਹੈ ਸਾਰਿਆਂ ਦੀ।
ਲਓ ਜੀ, ਇਹ ਵੀ ਸੂਟ ਮਿਲੂਗਾ ਤੁਹਾਨੂੰ 1250 ਚ। ਲਓ ਜੀ, ਹੁਣ ਮੈਂ ਰਾਮਟੈਕਸ ਦੇ ਸੂਟ ਦਿਖਾਉਂਗੀ ਤੁਹਾਨੂੰ ਮੈਚਿੰਗ ਦੇ ਵਿੱਚ ਡਿਸਕਾਊਂਟ ਦੇ। ਕੁਝ ਭੈਣਾਂ ਨੂੰ ਦੁਪੱਟਿਆਂ ਵਾਲੇ ਵੀ ਸੂਟ ਚਾਹੀਦੇ ਹੁੰਦੇ ਆ, ਸੋ ਆਪਾਂ ਇਸ ਲਈ ਤੁਹਾਨੂੰ ਦੁਪੱਟਿਆਂ ਵਾਲੇ ਸੂਟ ਦਿਖਾਏ ਸੀਗੇ। ਪਹਿਲਾ ਸੂਟ ਦੇਖੋ, ਸਿੰਗਲ ਪੀਸ ਆ ਆਪਣੇ ਕੋਲੇ ਤੇ ਪ੍ਰਿੰਟ ਬਹੁਤ ਅੱਛਾ ਹੈ, ਕਾਟਨ ਦੇ ਵਿੱਚ ਸੂਟ ਹੈ। ਰਾਮਟੈਕਸ ਦੀ ਕਾਟਨ ਹੋਊਗੀ, ਬਕਾਇਦਾ ਤੁਹਾਨੂੰ ਸਾਈਡ ਤੇ ਸਟੈਂਪ ਮਿਲੂਗੀ ਰਾਮਟੈਕਸ ਦੀ, ਠੀਕ ਹੈ ਜੀ। ਲਓ, ਇਹ ਵਾਲਾ ਕਲਰ ਸਹੀ ਆ ਰਿਹਾ, ਕਲਰ ਸਹੀ ਆ ਰਿਹਾ ਤੁਹਾਨੂੰ, ਗ੍ਰੀਨ ਜਿਹੀ ਟੋਨ ਨੂੰ ਹਲਕਾ ਜਿਹਾ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਬਹੁਤ ਪਿਆਰੀ ਜੀ। ਤੇ ਪ੍ਰਾਈਸ ਹੈਗੀ ਹੈ ਡਿਸਕਾਊਂਟ ਦੀ 600। 600 ਦੇ ਵਿੱਚ ਇਹ ਰਾਮਟੈਕਸ ਦਾ ਸੂਟ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਕੋਈ ਨਹੀਂ ਹੋਊਗੀ। ਨੈਕਸਟ ਦੇਖੋ, ਹੁਣ ਮੈਂ ਜਿੰਨੇ ਵੀ ਸੂਟ ਦਿਖਾਉਂਗੀ ਇਹ ਤੁਹਾਨੂੰ ਸਾਰੇ ਰਾਮਟੈਕਸ ਦੀ ਗਲੇਸ ਕਾਟਨ ਹੈ। ਪਹਿਲਾਂ ਆਪਾਂ ਇਹ ਸੂਟ ਸਾਰੇ ਤੁਹਾਨੂੰ 750-700 ਦੇ ਦਿੱਤੇ ਸੀ, ਅੱਜ ਤੁਹਾਨੂੰ 100 ਰੁਪਏ ਦੇ ਡਿਸਕਾਊਂਟ ਤੇ 650-600 ਚ ਮਿਲ ਰਹੇ ਨੇ। ਹੈਵੀ ਡਿਸਕਾਊਂਟ ਹੈ ਜੀ ਇਹ। 650 ਦੇ ਵਿੱਚ ਰਾਮਟੈਕਸ ਦਾ ਗਲੇਸ ਕਾਟਨ ਦਾ ਸੂਟ ਮਿਲ ਰਿਹਾ ਤੁਹਾਨੂੰ ਤੇ ਨਾਲ ਇਹ ਚੈੱਕ ਵਾਲੀ ਸਲਵਾਰ ਮਿਲੂਗੀ ਜੀ ਤੁਹਾਨੂੰ, ਕਾਟਨ ਦੀ ਰਾਮਟੈਕਸ ਦੀ ਸਲਵਾਰ ਮਿਲੂਗੀ ਬਕਾਇਦਾ, ਠੀਕ ਆ। ਨੇੜੇ ਕਰਕੇ ਦਿਖਾ ਦਿੰਦੀ। ਗਲੇਸ ਕਾਟਨ ਦੇ ਵਿੱਚ ਸ਼ਰਟ ਹੈ ਔਰ ਕਾਟਨ ਦੇ ਵਿੱਚ ਸਲਵਾਰ ਮਿਲੂਗੀ।
ਇੱਥੇ ਰੰਗ ਸਹੀ ਹੈ।
ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 650 ਡਿਸਕਾਊਂਟ ਦੇ ਵਿੱਚ। ਇਹ ਸੂਟ ਵੀ ਡਿਸਕਾਊਂਟ 'ਚ ਜਾ ਰਿਹਾ। ਜਿਹੜੀਆਂ ਭੈਣਾਂ ਕੋਲ ਪਹਿਲਾਂ ਗਏ ਆ, ਉਹਨਾਂ ਨੂੰ ਪਤਾ ਸਾਰੀਆਂ ਨੂੰ ਕਿ ਪਹਿਲਾਂ ਇਹ 750 ਚ ਆਏ ਸੀਗੇ। ਲਓ ਜੀ, ਬੜਾ ਸੋਹਣਾ ਕਲਰ ਹੈ ਤੇ ਨਾਲ ਇਹ ਵਾਲੀ ਮਿਲੂਗੀ ਸਲਵਾਰ। ਇਹ ਗਲੇਸ ਕਾਟਨ ਦੀ ਹੋਈ ਸਲਵਾਰ ਹੈਗੀ ਹੈ। 650 ਦੇ ਵਿੱਚ ਆ ਜਾਊਗਾ ਸੂਟ, ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਨੈਕਸਟ ਦੇਖੋ, ਇਹਨਾਂ ਤੇ ਲਿਖੇ ਵੀ ਹੋਏ ਸੀ ਪ੍ਰਾਈਸ ਮੇਰੀ ਪਹਿਲਾਂ 750 ਤੇ ਅੱਜ ਇਹ 650। ਲਓ, ਬਹੁਤ ਸੋਹਣਾ ਸੋਹਣੇ ਕਲਰ ਨੇ। ਇਹ ਸਲਵਾਰ ਹੈ, ਬ੍ਰਾਈਟ ਜਿਹੇ ਕਲਰ ਦੀ ਸਲਵਾਰ ਹੈ, ਬਹੁਤ ਪਿਆਰੇ ਲੱਗਦੇ ਨੇ ਸੂਟ। ਜਿਵੇਂ ਮਰਜ਼ੀ ਪਾਓ ਹੰਢਾਓ, ਰੰਗ ਨਹੀਂ ਜਾਂਦਾ, ਕੁਛ ਨਹੀਂ ਹੁੰਦਾ। ਰਾਮਟੈਕਸ ਦੇ ਸੂਟ ਨੇ ਜੀ। ਤੇ ਆਹ ਲਓ, ਇੱਕ ਕਲਰ ਇਹਦੇ ਚ ਹੋਰ ਦੇਖੋ ਤੁਸੀਂ, ਇਹ ਚਾਰ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਇਹਨਾਂ 'ਚ ਸ਼ਾਇਦ ਤੁਹਾਨੂੰ ਦੋ ਦੋ ਸੂਟ ਵੀ ਮਿਲ ਜਾਣ ਕਿਸੇ ਵਿੱਚ ਤਾਂ। ਆਹ ਲਓ, ਠੀਕ ਹੈ ਜੀ। ਤੇ 650 ਦੇ ਵਿੱਚ ਕਾਫੀ ਵਧੀਆ ਸੂਟ ਨੇ। ਆਹ ਲਓ, ਕਿਸੇ ਨੇ ਆਪਦੀ ਸੱਸ ਨੂੰ ਲੈ ਕੇ ਦੇਣਾ, ਮਾਂ ਨੂੰ ਲੈ ਕੇ ਦੇਣਾ। ਕਈ ਵਾਰੀ ਆਂਟੀਆਂ ਨੇ ਜਿਹੜੀਆਂ ਉਹ ਡਾਰਕ ਕਲਰ ਨਹੀਂ ਪਾਉਂਦੀਆਂ, ਉਹਨਾਂ ਨੂੰ ਲਾਈਟ ਕਲਰ ਚਾਹੀਦੇ ਹੁੰਦੇ ਨੇ। ਸੋ ਇਹ ਵਾਲਾ ਵੀ ਰਾਮਟੈਕਸ ਦਾ ਹੀ ਸੂਟ ਆ, ਗ੍ਰੇ ਕਲਰ ਦੇ ਵਿੱਚ। ਤੇ ਸਲਵਾਰ ਦੇਖੋ ਇਹਦੀ ਬਿਲਕੁਲ ਪਲੇਨ ਨਹੀਂ ਹੈਗੀ। ਹੁਣ ਆਂਟੀਆਂ ਅੱਜ ਕੱਲ੍ਹ ਥੋੜ੍ਹੀਆਂ ਮਾਡਰਨ ਹੋ ਗਈਆਂ, ਮੈਚਿੰਗ ਪਾ ਲੈਂਦੀਆਂ ਨੇ। ਨਹੀਂ ਪਾਉਂਦੀਆਂ ਤਾਂ ਪਵਾ ਦਿਆ ਕਰੋ ਧੱਕੇ ਨਾਲ। 650 ਚ ਆ ਜਾਊਗਾ। ਬੀਬੀ ਤਾਂ ਪਾ ਲੈਂਦੀ ਹੈ ਜੀ, ਆਪਾਂ ਪਵਾ ਦਿੰਦੇ ਆ। ਆਹ ਲਓ, ਪੀਚ ਕਲਰ, ਇਹ ਸ਼ਰਟ ਹੈ ਰਾਮਟੈਕਸ ਦੀ, ਇਹ ਸਲਵਾਰ ਹੈ। ਬਕਾਇਦਾ ਤੁਹਾਨੂੰ ਇਹਦੇ ਤੇ ਨਾ ਸਟੈਂਪ ਮਿਲ ਜੂਗੀ ਰਾਮਟੈਕਸ ਦੀ, ਸਲਵਾਰ ਤੇ ਵੀ ਔਰ ਸ਼ਰਟ ਤੇ ਵੀ, ਕੋਈ ਭਾਵੇਂ ਹੋਵੇ ਜਿੱਥੋਂ ਕੱਟ ਗਈ ਹੋਵੇ। 650 ਚ। ਲਓ ਜੀ, ਆਹ ਦੇਖ ਲਓ, ਆਫ ਵਾਈਟ ਕਲਰ 650 ਚ ਬਹੁਤ ਪਿਆਰਾ ਸੂਟ ਹੈ।
ਦੁਪੱਟੇ ਵੀ ਲੱਗ ਜਾਣਗੇ ਨਾਲ।
ਤੇ ਲਓ ਜੀ, ਇਹ ਸੀਗੇ ਆਪਣੀ ਅੱਜ ਦੀ ਕਲੈਕਸ਼ਨ। ਸਸਤੀ ਮਹਿੰਗੀ ਹਰ ਤਰ੍ਹਾਂ ਦੀ ਸੀ, ਮਹਿੰਗੀ ਤਾਂ ਜ਼ਿਆਦਾ ਹੈ ਹੀ ਨਹੀਂ ਸੀ, ਡਿਸਕਾਊਂਟ ਦੇ ਸੀ ਸਾਰੇ ਸੂਟ। ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੈ, ਆਪਾਂ ਪਹਿਲਾਂ ਦੇਖ ਚੁੱਕੇ ਹਾਂ ਇਹ। ਤੇ ਇਹਨਾਂ ਨਾਲ ਤੁਸੀਂ ਕੋਈ ਵੀ ਦੁਪੱਟਾ ਲਵਾਉਣਾ, ਹਰ ਤਰ੍ਹਾਂ ਦੀ ਵੈਰਾਈਟੀ, ਜਿਹੜਾ ਮਰਜ਼ੀ ਦੁਪੱਟਾ ਕਹੋ ਤੁਹਾਨੂੰ ਮਿਲ ਜੂਗਾ। ਟਾਈ ਐਂਡ ਡਾਈ ਕਰਾਉਣਾ ਹੈ, ਪਲੇਨ ਦੁਪੱਟਾ ਲੈਣਾ, ਲੇਸ ਲਵਾਉਣੀ ਹੈ, ਲੇਸ ਨਾਲ ਮੰਗਵਾਉਣੀ ਹੈ, ਸਭ ਕੁਝ ਤੁਹਾਡੇ ਕੋਲ ਆ ਜਾਊਗਾ। ਸਟਿਚਿੰਗ ਕਰਾਉਣੀ ਹੈ, ਸਾਰਾ ਕੁਝ ਤੁਹਾਨੂੰ ਮਿਲ ਸਕਦਾ ਹੈ। ਤੇ ਲਓ ਜੀ, ਹੁਣ ਆਪਾਂ ਇੱਥੇ ਹੀ ਐਂਡ ਕਰ ਗਏ ਅੱਜ ਦੀ ਵੀਡੀਓ ਦਾ। ਕੱਲ ਨੂੰ ਮਿਲਦੇ ਹਾਂ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।